ਆ ਭਰਾਵਾ, ਜਿਹੜੀ ਘਰ ਵਾਲੀ ਜਾਤ ਹੈ ਨਾ, ਹਾਏ ਓਏ, ਮਤਲਬ ਪਤਨੀ, ਜਿਹੜੀ ਪਤਨੀ ਘਰ ਕੀ ਰਾਣੀ ਹੈ। ਉਹ ਰੱਬਾ, ਕਿਹੜੇ ਜਨਮ ਦਾ ਬਦਲਾ ਲੈ ਲਿਆ ਸਾਡੇ ਤੋਂ, ਕੀ ਭਾਲਦਾ ਇਹ ਭਰਾਵਾ? ਐਡੀਆਂ ਭੈੜੀਆਂ ਇਹ, ਨਾ ਜੀਣ ਦਿੰਦੀਆਂ ਨਾ ਹੀ ਇਹ ਮਰਨ ਦਿੰਦੀਆਂ। ਤੇ ਹੋਰ ਹੁਣ ਕੱਲ੍ਹ ਦੀ ਗੱਲ ਸੁਣ ਲਓ। ਕੱਲ੍ਹ ਭਰਾਵਾ ਮੈਂ ਸ਼ਾਮ ਨੂੰ ਆ ਕੇ ਨਾ ਰੋਟੀ ਖਾਈ ਜਾਵਾਂ, ਤੇ ਮੈਂ ਰੋਟੀ ਖਾਈ ਜਾਵਾਂ ਭਰਾਵਾ, ਤੇ ਸਬਜ਼ੀ 'ਚ ਨੂਣ ਵੱਧ ਸੀਗਾ। ਤੇ ਮੈਂ ਕਿਹਾ ਵਿਚਾਰੀ ਤੜਕੇ ਦੀ ਥੱਕੀ ਟੁੱਟੀ ਆ ਨਾ ਕੰਮ ਕਰ ਕਰਕੇ, ਤੇ ਵੀ ਕਾਹਨੂੰ ਚੱਲ ਬੋਲਣਾ ਕੁਛ ਨਾ। ਮੈਂ ਚੁੱਪ ਕਰਕੇ ਖਾ ਲਈ ਸਬਰ ਦਾ ਘੁੱਟ ਭਰ ਕੇ, ਇੰਨਾ ਤੇਜ਼ ਨੂਣ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਨਾ, ਵਿਚਾਰੀ ਨੂੰ ਕਾਹਨੂੰ ਠਿੱਠ ਕਰਨਾ, ਮੈਂ ਕਾਹਨੂੰ ਬੋਲਣਾ ਨਾ, ਵਾਧਾ ਘਾਟਾ ਜੋ ਉਹ ਚੱਲ ਐਵਰੀਥਿੰਗ। ਤੇ ਇੰਨੇ ਜੀ ਭਰਾਵਾ ਮੈਂ ਹਜੇ ਖਾ ਕੇ ਹਟਿਆ ਸੀਗਾ ਤੇ ਉਹ ਆਪ ਆ ਗਈ ਤੇ ਖਾਣ ਲੱਗ ਗਈ ਬਹਿ ਕੇ। ਤੇ ਭਰਾਵਾ ਹੁਣ ਮੈਨੂੰ ਵੀਹ ਗਾਲਾਂ ਕੱਢੀਆਂ। ਹੁਣ ਮੇਰਾ ਗਰੀਬ ਦਾ ਕੀ ਕਸੂਰ ਹੈ, ਦੱਸੋ ਕੀ ਕਸੂਰ ਹੋਇਆ? ਪਤਾ ਕੀ ਕਸੂਰ ਸੀ? ਕਹਿੰਦੀ ਹਾਂ ਹਾਂ ਤੂੰ ਰੋਟੀ ਖਾ ਲਈ ਤੇ ਤੂੰ ਦੱਸਿਆ ਕਿ ਨਹੀਂ ਇਹ ਚ ਨੂਣ ਵੱਧ ਹੈ। ਉਹ ਮੈਂ ਕਿਹਾ ਮੈਂ ਤਾਂ ਤਾਂ ਚੁੱਪ ਕਰਕੇ ਬੈਠਾ ਰਿਹਾ, ਇਹ ਵਿਚਾਰੀ ਵੀ ਕੋਈ ਗੱਲ ਨਹੀਂ, ਚੱਲ ਹੁਣ ਕਿੱਧਰ ਹੈ ਨਾ ਸਿਆਪਾ ਕਰੂਗੀ ਦੁਬਾਰੇ ਫੇਰ। ਕਹਿੰਦੀ ਹਾਂ ਹਾਂ ਤੂੰ ਜਾਣ ਕੇ ਠਿੱਠ ਕਰਦਾ, ਤੂੰ ਮੈਨੂੰ ਤਾਂ ਰੋਟੀ ਵੀ ਨਹੀਂ ਨਸੀਬ ਹੋਣ ਦਿੰਦਾ, ਚੱਜ ਨਾਲ ਬੈਠ ਕੇ ਖਾਣ ਲੱਗੀ ਸੀ ਮਸਾਂ। ਉਹ ਮੈਂ ਕਿਹਾ ਮੈਂ ਤੈਨੂੰ ਕੀ ਕਿਹਾ? ਕਹਿੰਦੀ ਹੋਰ ਤੂੰ ਠਿੱਠ ਹੀ ਕਰਦਾ। ਮੈਂ ਕਿਹਾ ਕਿਉਂ, ਮੈਂ ਕੀ ਕੀਤਾ? ਕਹਿੰਦੀ ਤੂੰ ਦੱਸ ਨਹੀਂ ਸਕਦਾ ਸੀ ਵੀ ਵੱਧ ਹੈ। ਤੇ ਮੈਂ ਕਿਹਾ ਫੇਰ? ਕਹਿੰਦੀ ਮੈਂ ਕੋਈ ਨਾ ਕੋਈ ਇੰਤਜ਼ਾਮ ਕਰ ਲੈਂਦੀ। ਮੈਂ ਕਿਹਾ ਮੈਂ ਕੁੱਲ ਮਿਲਾ ਕੇ ਹਿਸਾਬ ਲਾਇਆ, ਜੇ ਮੈਂ ਕਿਹਾ ਮੈਂ ਤੈਨੂੰ ਬੋਲਾਂ ਤੂੰ ਤਾਂ ਵੀ ਗਲ ਪੈਣਾ, ਤੇ ਜੇ ਨਾ ਬੋਲਾਂ ਤੂੰ ਤਾਂ ਵੀ ਗਾਲਾਂ ਹੀ ਦੇਣੀਆਂ। ਤੇ ਹੋਰ ਮੇਰੇ ਬਿਨਾਂ ਗੱਲ ਤੋਂ ਗਲ ਪੈ ਗਈ ਓਏ, ਮੇਰਾ ਦਸ ਮਿੰਟ ਮਿੱਟੀ ਕਰਤੇ। ਇੰਨਾ ਬੋਲੀ ਇੰਨਾ ਬੋਲੀ, ਤੁਹਾਨੂੰ ਪਤਾ ਫਿਰ ਮੇਰੇ ਕੋਲ ਇੱਕ ਹੀ ਹਥਿਆਰ ਹੈ, ਪੈਰੀਂ ਹੱਥ ਲਾ ਕੇ ਖਹਿੜਾ ਛਡਾਉਣਾ ਪੈਂਦਾ ਬਈ। ਉਹੀ ਕੀਤਾ ਮੈਂ, ਪੈਰੀਂ ਪੂਰੀਂ ਹੱਥ ਲਾ ਕੇ ਭਗਵਾਨ ਕਹਿ ਕੂ ਕੇ ਖਹਿੜਾ ਛਡਾਇਆ ਮਸਾਂ। ਤੇ ਬਾਅਦ ਚੋਂ ਪਿੱਛੇ ਮੂੰਹ ਕਰਕੇ ਰੱਬ ਨੂੰ ਪੰਜ ਸੱਤ ਗਾਲਾਂ ਕੱਢੀਆਂ ਇਹਦੇ ਵੰਡੇ ਦੇ। ਮੈਂ ਕਿਹਾ ਤੂੰ ਭਾਲਦਾ ਕੀ ਸੀਗਾ ਮੇਰੇ ਤੋਂ, ਜਿਹੜੀ ਆ ਐਡੀ ਚੜੇਲ ਪੇਸ਼ ਪਾਤੀ ਮੇਰੇ। ਹਾਂ, ਤੁਹਾਡੇ ਵੀ ਇਹੋ ਜਿਹੀ ਹੈ ਕਿ ਮੈਨੂੰ ਤਾਂ ਲੱਗਦਾ ਸਾਰੀਆਂ ਹੀ ਇੱਕੋ ਜਿਹੀਆਂ। ਜੇ ਕੋਈ ਚੱਜ ਦੀ ਹੈ ਤਾਂ ਮੈਨੂੰ ਦੱਸੋ, ਕੋਈ ਹੌਸਲਾ ਹੀ ਹੋ ਜਾਵੇ ਕਿਸੇ ਕੋਲ ਤਾਂ ਚੱਲ ਚੱਜ ਦੀ ਹੈਗੀ ਹੈ। ਹੋਰ ਯਾਰ।